ਹਾਂਜੀ ਦੋਸਤੋ, ਅੱਜ ਮੈਂ ਖੜਾ ਸੀ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਮੇਰੇ Jangiana ਪਿੰਡ ਦਾ ਗੁਆਂਢ ਪਿੰਡ ਹੀ ਆ। ਇੱਥੇ ਵੀਰ ਆ, ਇਹ ਇੱਕ ਦਿਹਾੜੀਦਾਰ ਵੀਰ ਆ, ਵੀਰ ਦਾ ਸੀਰ ਦਾ ਕੰਮ ਹੀ ਆ, ਸੀਰੀ ਪਾਲੀ ਰਲ ਕੇ ਵੀਰ ਗੁਜ਼ਾਰਾ ਕਰਦਾ। ਇਹ ਥੋੜੇ ਪਸ਼ੂ ਰੱਖਦੇ ਆ, ਦੋ ਚਾਰ ਪਸ਼ੂ, ਜਿਵੇਂ ਤੁਸੀਂ ਦੇਖਿਆ ਬੰਨੇ ਇੱਥੇ। ਤੇ ਇਹਨੇ ਵੀਰ ਨੇ ਇਹ ਗਾਂ ਲਈ ਸੀ ਇੱਕ, ਇਹ ਰਿਪੀਟਰ ਸੀ ਕਾਫੀ ਟਾਈਮ ਤੋਂ ਤੇ ਬਹੁਤ ਪੁਰਾਣੀ ਰਿਪੀਟਰ ਹੀ ਲਈ ਸੀ ਇਹਨੇ ਤਾਂ, ਕਹਿੰਦੇ ਹੁੰਦੇ ਜਿਵੇਂ ਆਪਾਂ ਚਾਹ ਕਰਾਉਣ ਦੀ ਖਾਤਰ, ਦੁੱਧ ਪੀਣ ਦੀ ਖਾਤਰ ਲਈ ਸੀ। ਪਰ ਇਹ ਆਪਾਂ ਇਹਦਾ ਥੋੜਾ ਟ੍ਰੀਟਮੈਂਟ ਕਰਕੇ ਤੇ ਇਹਨੂੰ ਖੁਰਾਕ ਪਵਾ ਕੇ ਗੱਭ ਰਖਾ ਲਈ। ਅੱਜ ਆਪਾਂ ਚੈੱਕ ਕਰੀਏ ਇਹ ਗੱਭਣ ਤੇ ਵੀਰ ਨੂੰ ਪੁੱਛਦੇ ਹਾਂ ਕਿੰਨੀ ਕੁ ਪ੍ਰੋਬਲਮ ਸੀ ਤੇ ਇਹਨਾਂ ਨੂੰ ਕੀ ਫਾਇਦਾ ਹੋਇਆ ਫੀਡ ਨਾਲ, ਤੇ ਕਰਦੇ ਹਾਂ ਵੀਰ ਨਾਲ ਗੱਲ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਵੀਰੇ ਆਪਣਾ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਠੀਕ ਹੈ।
ਹਾਂ, ਪਿੰਡ
ਤੇ ਇਹ ਗਾਂ ਤੁਸੀਂ ਤੁਹਾਡੇ ਕੋਲੇ ਆਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਸਾਡੇ ਕੋਲ ਆਈ ਨੂੰ 5-6 ਮਹੀਨੇ ਹੋਏ ਹੋਣਗੇ।
ਠੀਕ ਹੈ। ਤੇ ਪਿੱਛੇ ਤੋਂ ਅਗਲਾ ਲਏ ਸੀ ਤੁਸੀਂ ਵੀ ਵਾਰ-ਵਾਰ ਫਿਰਦੀ ਸੀ ਤਾਂ ਹੀ ਲਏ ਸੀ ਨਾ?
ਹਾਂ, ਉਹ ਰਹਿੰਦੀ ਨਹੀਂ ਸੀ ਵੀ, ਉਹਨਾਂ ਨੇ ਤਾਂ ਹੀ ਦਿੱਤੀ ਸੀ।
ਠੀਕ ਹੈ, ਠੀਕ ਹੈ। ਮਤਲਬ ਕਹਿਣ ਦਾ ਆਪਾਂ ਕਹਿ ਸਕਦੇ ਹਾਂ ਵੀ 1.5-2 ਸਾਲ ਹੋ ਗਏ ਸੀ ਪਹਿਲਾਂ ਸੂਈ ਨੂੰ ਇਹਨੂੰ?
ਹਾਂ ਹਾਂ, ਹੋ ਗਈ ਸੀ।
ਠੀਕ ਹੈ। ਕਿੰਨਾ ਕੁ ਦੁੱਧ ਸੀ ਜਦੋਂ ਤੁਸੀਂ ਲਏ ਸੀ?
ਅੱਧਾ ਕੁ ਕਿਲੋ ਦੁੱਧ ਸੀ।
ਅੱਧਾ ਕਿਲੋ ਦੁੱਧ ਸੀ। ਤੇ ਤਾਰਾਂ ਕਿਵੇਂ ਦਿੰਦੀ ਸੀ ਜਦੋਂ ਲਏ?
ਤਾਰਾਂ ਵੀਰੇ ਐਂ ਪਾਣੀ ਉਹੀ ਚੱਲਦੀ ਸੀ ਹਾਂ।
ਹਰ ਟਾਈਮ ਤਾਰਾਂ ਦਿੰਦੀ ਰਹਿੰਦੀ ਸੀ? ਠੀਕ ਹੈ। ਆਪਾਂ ਤੁਹਾਨੂੰ ਕੀ ਕਿਹਾ ਸੀ ਵੀ ਕਿਸ ਤਰ੍ਹਾਂ ਇਹਦਾ ਹੱਲ ਹੋ ਸਕਦਾ?
ਤੁਸੀਂ ਕਿਹਾ ਜੀ ਫੀਡ ਚਾਲ ਤੇ ਵੀ ਰਹਿ ਜੂਗੀ, ਮੇਰੀ ਗਾਰੰਟੀ ਹੈ ਇਸ ਗੱਲ।
ਹਾਂ, ਠੀਕ ਹੈ। ਮੈਪਲੀ ਦੀ ਫਿਰ ਤੁਸੀਂ ਫੀਡ ਪਾਈ ਇਹਨੂੰ?
ਹਾਂ, ਪਾਈ ਹੈ।
ਕਿੰਨਾ ਟਾਈਮ ਤੁਸੀਂ ਫੀਡ ਪਾਈ ਇਹਨੂੰ?
3 ਕੁ ਮਹੀਨੇ ਪਾਈ ਹੋਊ ਵੀਰੇ ਯਾਰ, 4-5 ਕੁ 4 ਕੁ ਹੋਰ।
ਠੀਕ ਹੈ, 3-4 ਮਹੀਨੇ ਫੀਡ ਪਾਈ ਇਹਨਾਂ ਨੇ। ਉਸ ਤੋਂ ਬਾਅਦ ਇਹਦੀ ਜਿਹੜੀ ਲਗਾਤਾਰ ਹਰ ਟਾਈਮ ਤਾਰਾਂ ਦਿੰਦੀ ਸੀ, ਉਹਦਾ ਕੋਈ ਫਰਕ ਪਿਆ ਸੀ?
ਹਾਂ, ਪੂਰਾ ਹੀ ਪਾਇਆ ਸੀਗਾ ਬਈ ਫਰਕ ਉਹਨੇ।
ਸਹੀ ਰਹਿਣ ਲੱਗੀ ਸੀ ਹੀਟ?
ਪੂਰੀ ਪੂਰੀ ਸਹੀ।
ਤੇ ਕੋਈ ਦੁੱਧ ਦਾ ਫਰਕ ਪਿਆ ਸੀ ਅੱਧਾ ਕਿਲੋ ਦੁੱਧ ਤੋਂ?
ਦੁੱਧ ਆ ਗਈ ਸੀ 5-6 ਕਿਲੋ ਤੇ ਬਈ।
5-6 ਕਿਲੋ ਦੁੱਧ ਕਰ ਗਈ ਸੀ। ਤੇ ਹੁਣ ਆਪਣਾ ਜਦੋਂ ਦਾ ਟੀਕਾ ਭਰਿਆ ਆਪਾਂ ਇਹਦਾ ਥੋੜਾ ਕਿੰਨਾ ਕੁ ਇਲਾਜ ਕਰਿਆ ਸੀ ਆਪਾਂ ਇਹਦਾ?
ਆਪਾਂ ਲਾਇਆ ਤਾਂ ਕੋਈ ਨਹੀਂ ਕਰਿਆ ਵੀਰੇ, ਫੀਡ ਹੀ ਪਾਈ ਸੀ ਕੱਲੀ, ਸਿੱਧਾ ਟੀਕਾ ਭਰਤਾ ਸੀ।
ਫੀਡ ਪਾ ਕੇ ਬਸ ਸਿੱਧਾ ਟੀਕਾ ਭਰਤਾ ਆਪਾਂ। ਠੀਕ ਹੈ। ਉਸ ਤੋਂ ਬਾਅਦ ਇਹ ਕਨਸੀਵ ਕਰ ਗਈ।
ਹਾਂ,
ਹੁਣ ਇਹਨੂੰ ਕਿੰਨਾ ਟਾਈਮ ਹੋ ਗਿਆ ਬਣੀ ਨੂੰ?
ਹੁਣ ਇਹਨੂੰ 4-5 ਮਹੀਨੇ ਹੋ ਗਏ ਹੁਣ।
4-5 ਮਹੀਨੇ ਹੋ ਗਏ। ਅੱਜ ਚੈੱਕ ਕਰੀ ਆ, ਹੁਣ ਇਹ ਗੱਭਣ ਆਪਾਂ ਚੈੱਕ ਕਰੀ ਆ, ਗੱਭਣ ਕਨਫਰਮ ਆ। ਠੀਕ ਹੈ।
ਹਾਂ,
ਤੇ ਉਸ ਤੋਂ ਬਾਅਦ ਤਾਂ ਨਹੀਂ ਇਹਨੇ ਤਾਰਾਂ ਵਗੈਰਾ ਕਰੀਆਂ ਕੋਈ?
ਨਾ ਨਾ ਨਾ, ਕਿਤੇ ਕੋਈ
ਠੀਕ ਹੈ। ਵੀਰ ਥੋੜਾ ਨਾ ਵੀਡੀਓ ਤੇ ਘੱਟ ਬੋਲਦਾ, ਹਰੇਕ ਤੋਂ ਬੰਦੇ ਤੋਂ ਬੋਲਿਆ ਨਹੀਂ ਜਾਂਦਾ ਹੁੰਦਾ। ਆਪਾਂ ਇਹਦਾ ਨੰਬਰ ਵੀਰ ਦਾ ਸਕਰੀਨ ਤੇ ਲਾ ਦਿਆਂਗੇ। ਹੁਣ ਨੰਬਰ ਵੀ ਵੀਰ ਦੇ ਯਾਦ ਨਹੀਂ, ਕਹਿੰਦਾ ਬਾਅਦ ਚ ਲਿਖਾ ਦਿੰਦਾ ਮੈਂ, ਤਾਂ ਆਪਾਂ ਵੀਡੀਓ ਥੋੜੀ ਜਿਹੀ ਰੋਕ ਕੇ ਵੀਰ ਤੋਂ ਪੁੱਛਿਆ ਸੀ। ਤਾਂ ਆਪਾਂ ਕੋਈ ਗੱਲ ਵੀਰੇ ਆਪਾਂ ਇਹ ਚ ਕੋਈ ਬਣਾ ਕੇ ਤਾਂ ਨਹੀਂ ਕਰੀ, ਸਹੀ ਗੱਲਾਂ ਨੇ ਨਾ?
ਨਾ ਨਾ, ਜਮਾ ਜਮਾ ਬਾਈ ਯਾਰ, ਝੂਠ ਵਾਲੀ ਉਹਦੇ ਚ ਕੋਈ 1% ਵੀ ਨਹੀਂ ਝੂਠ ਮਾਰਦੇ ਆਪਾਂ ਯਾਰ, ਕਾਹੀ ਮਾਰਾਂਗੇ।
ਠੀਕ ਹੈ, ਠੀਕ ਹੈ। ਜੇ ਕੋਈ ਵੀਰ ਹਾਂ ਪੁੱਛਣਾ ਚਾਹੂਗਾ ਤਾਂ ਆਪਾਂ ਨੰਬਰ ਦੇਵਾਂਗੇ ਵੀਰ ਦਾ, ਕਦੋਂ ਵੀ ਕੋਈ ਗੱਲ ਪੁੱਛ ਸਕਦਾ।
ਹਾਂ,
ਤੇ ਇਹ ਰਿਜ਼ਲਟ ਹੈ ਜੀ ਮੈਪਲੀ ਫੀਡ ਦਾ। ਅੱਗੇ ਨੂੰ ਸਿਹਤ ਦਾ ਕਿੰਨਾ ਕੁ ਫਰਕ ਲੱਗਿਆ ਗਾ ਤੁਹਾਨੂੰ?
ਪੂਰੇ ਹੀ ਮੈਂ ਜਮਾ ਉਹ ਤੂੰ ਇੱਕ ਹੋਈ ਆ ਤੂੰ ਬਾਈ ਯਾਰ, ਐ ਸੁੱਕੀ ਪਈ ਸੀ, ਹੁਣ ਦੇਖ ਤੂੰ।
ਹਾਂ ਹਾਂ, ਠੀਕ ਹੈ ਜੀ। ਹਾਂ, ਹੁਣ ਦੇਖੋ ਸਾਈਨਿੰਗ ਆ ਪ੍ਰੋਪਰ ਤੇ ਚਮਕ ਬਣ ਗਈ ਪੂਰੀ ਤੇ ਸਿਹਤ ਵੀ ਬਹੁਤ ਸੋਹਣੀ ਹੋ ਗਈ। ਤੇ ਇਹਨੂੰ ਕਾਫੀ ਪ੍ਰੋਬਲਮਾਂ ਸੀਗੀਆਂ, ਥੋੜੀ ਆਪਾਂ ਨਾਲ ਇਹਦਾ ਥੋੜਾ ਟ੍ਰੀਟਮੈਂਟ ਦਿੱਤਾ ਸੀਗਾ, ਇੱਕ ਵਾਰ ਆਈਯੂ ਦੇ ਕੇ ਤੇ ਇਹਦੇ ਆਪਾਂ ਅਗਲੀ ਹੀਟ ਤੇ ਟੀਕਾ ਭਰਤਾ ਸੀ ਤੇ ਹੁਣ ਇਹ ਗੱਭਣ ਕਨਫਰਮ ਆ। ਠੀਕ ਹੈ ਵੀਰੇ, ਧੰਨਵਾਦ। ਜੇ ਕੋਈ ਫੋਨ ਤੁਹਾਨੂੰ ਆਉਂਦਾ ਤਾਂ ਤੁਸੀਂ ਉਹ ਸਹੀ ਗੱਲ ਕਰਨੀ ਹੈ ਜਿੰਨੀ ਵੀ।
ਹਾਂ ਹਾਂ, ਦੱਸ ਦਿਆਂਗੇ ਆਪਾਂ ਯਾਰ। ਹਾਂ ਹਾਂ, ਨਾ ਸਹੀ ਹੈ, ਇਹ ਚ ਕੋਈ ਝੂਠ ਨਹੀਂ ਬਈ ਮਾਰੇ ਆਪਾਂ।
ਹਾਂ, ਤੇ ਜੇ ਕਿਸੇ ਨੇ ਹੋਰ ਫੀਡ ਬਾਰੇ ਜਾਂ ਇਸ ਤਰ੍ਹਾਂ ਦਾ ਕੋਈ ਰਿਪੀਟਰ ਕੇਸ ਆ ਉਹ ਗੱਲ ਕਰਨੀ ਹੈ, ਤੁਸੀਂ ਮੇਰੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ ਹੈ 98721 87536। ਠੀਕ ਹੈ ਜੀ, ਵੀਡੀਓ ਵਿੱਚ ਜੁੜੇ ਰਹਿਣ ਲਈ ਧੰਨਵਾਦ।